ਛੋਟੀ ਜਿਹੀ ਘਟਨਾ, ਧਨਬਾਦ ਦੇ ਕੋਲੇ ਇੱਕ ਇਲਾਕਾ ਹੈਗਾ ਜੀ, ਉਹ ਬਹੁਤਾ ਉੱਥੇ ਕੋਲੇ ਦੀਆਂ ਖਾਨਾਂ ਹੈਗੀਆਂ ਜੀ। ਸਿੱਖਾਂ ਦਾ ਬਹੁਤਾ ਕਾਰੋਬਾਰ ਉੱਥੇ ਕੋਲੇ ਦੀਆਂ ਖਾਨਾਂ 'ਚ, ਟਰੱਕਾਂ 'ਚ ਇਸ ਤਰ੍ਹਾਂ ਨਾਲ ਸੰਬੰਧਿਤ ਸੀਗਾ। ਉੱਥੇ ਇੱਕ ਸਿੱਖ ਸੀਗਾ ਦਲਵੀਰ ਸਿੰਘ, ਉਹ ਕਿਸੇ ਪਾਸਿਓਂ ਧਨਬਾਦ ਤੋਂ ਜਾ ਰਿਹਾ ਸੀਗਾ ਜੀ। ਉਹਨੂੰ ਬੱਸ ਵਿੱਚ ਇੱਕ ਤਰੀਕ ਨੂੰ ਦੁਪਹਿਰ ਦਾ ਸਮਾਂ ਸੀ, ਦੱਸ ਰਹੇ ਸਾਨੂੰ ਜਦੋਂ ਅਸੀਂ ਮਿਲਣ ਗਏ ਉਹਨਾਂ ਨੂੰ, ਕਹਿੰਦੇ ਬੱਸ 'ਚੋਂ ਮੈਨੂੰ ਭੀੜ ਨੇ ਉਤਾਰ ਲਿਆ, ਮੇਰੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਕਾਫੀ ਜ਼ਿਆਦਾ ਹੋਣ ਕਰਕੇ ਉਹਨਾਂ ਦੀ ਬਾਂਹ ਵੀ ਟੁੱਟ ਗਈ ਸੀ, ਪਰ ਉਹ ਆਪਦੇ ਆਪ ਨੂੰ ਬਚਾ ਕੇ ਕਿਸੇ ਤਰ੍ਹਾਂ ਆਪਣੇ ਇੱਕ ਬੰਗਾਲੀ ਮਿੱਤਰ ਦੇ ਘਰੇ ਪਹੁੰਚ ਗਏ। ਤਾਂ ਉਸ ਦੇ ਮਿੱਤਰ ਨੇ ਉਹਨੂੰ ਘਰੇ ਲੁਕੋਇਆ, ਉਹਨਾਂ ਦੀ ਮਲ੍ਹਮ ਪੱਟੀ ਕੀਤੀ। ਜਦੋਂ ਮਲ੍ਹਮ ਪੱਟੀ ਕੀਤੀ ਤਾਂ ਸ਼ਾਮ ਨੂੰ ਜਦੋਂ ਉਹਨਾਂ ਦੇ ਘਰੇ ਬੈਠੇ ਆਰਾਮ ਕਰ ਰਹੇ ਸੀਗੇ, ਤਾਂ ਉਸ ਬੰਗਾਲੀ ਮਿੱਤਰ ਦਾ ਇੱਕ ਹੋਰ ਦੋਸਤ ਉਹਨਾਂ ਦੇ ਘਰੇ ਆਇਆ। ਉਹਨਾਂ ਨੇ ਆਣ ਕੇ ਉੱਥੇ ਆਪਸ 'ਚ ਗੱਲਾਂ ਕਰਨ ਲੱਗ ਗਏ ਕਿ ਅਸੀਂ ਇੱਥੇ ਪਿੱਛੇ ਦੇਖਿਆ ਕਿ ਜਿਹੜਾ ਆਪਣੇ ਇਸ ਇਲਾਕੇ 'ਚ ਗੁਰਦੁਆਰਾ ਸਾਹਿਬ ਹੈਗਾ, ਉੱਥੇ ਹਮਲਾ ਕਰਨ ਵਾਸਤੇ ਭੀੜ ਇਕੱਠੀ ਹੋ ਰਹੀ ਹੈਗੀ ਆ, ਉਹ ਕੀ ਪੰਜਾਹ ਤੋਂ ਸੱਠ ਬੰਦੇ ਹੈਗੇ ਆ, ਉਹ ਗੁਰਦੁਆਰਾ ਸਾਹਿਬ 'ਤੇ ਹਮਲਾ ਕਰਨ ਚੱਲੇ ਆ। ਤੋ ਦਲਵੀਰ ਸਿੰਘ ਨੂੰ ਇਹ ਗੱਲ ਦਾ ਜਦੋਂ ਪਤਾ ਲੱਗਾ ਕਿ ਭੀੜ ਗੁਰਦੁਆਰਾ ਸਾਹਿਬ 'ਤੇ ਹਮਲਾ ਕਰਨ ਚੱਲੀ ਹੈਗੀ, ਉਹਨੇ ਆਪਣੇ ਬੰਗਾਲੀ ਮਿੱਤਰ ਨੂੰ ਆਖਿਆ ਕਿ ਤੇਰੇ ਕੋਲ ਕੋਈ ਸ਼ਸਤਰ ਜਾਂ ਕੋਈ ਤੇਜ਼ ਹਥਿਆਰ ਹੋਵੇ ਜੇ ਤੂੰ ਮੈਨੂੰ ਦੇ ਸਕਦਾ ਹੋ। ਤੋ ਉਸਨੇ ਮਿੱਤਰ ਨੂੰ ਪੁੱਛਿਆ ਕਿ ਤੂੰ ਕੀ ਕਰੇਂਗੇ ਸਭ ਕੁਝ? ਤੋ ਉਹ ਕਹਿੰਦਾ ਜੀ ਵੀ ਮਹਾਰਾਜ ਦੇ ਗੁਰਦੁਆਰਾ ਸਾਹਿਬ 'ਤੇ ਹਮਲਾ ਹੋ ਰਿਹਾ, ਵੀ ਮੈਂ ਉਹਦੀ ਰੱਖਿਆ ਕਰਨ ਵਾਸਤੇ ਜਾਊਂਗਾ। ਉਹਨੇ ਨੂੰ ਆਖਿਆ ਕਿ ਤੇਰੇ ਸਰੀਰ 'ਚ ਇੰਨੀ ਸਮਰੱਥਾ ਨਹੀਂ ਹੈ ਕਿ ਤੇਰੀ ਬਾਂਹ ਟੁੱਟ ਚੁੱਕੀ ਹੈਗੀ ਆ, ਵੀ ਤੂੰ ਹਮ ਤੂੰ ਬਚਾਅ ਨਹੀਂ ਕਰ ਸਕਦਾ, ਵੀ ਤੂੰ ਮਾਰਿਆ ਜਾਏਗਾ। ਉਹ ਕਹਿੰਦਾ ਮੇਰੇ ਵਾਸਤੇ ਮਰਨ ਤੋਂ ਵੱਡੀ ਗੱਲ ਹੈ ਕਿ ਮੇਰੇ ਜਿਉਂਦੇ ਜੀ ਇਹ ਹੋ ਜਾਵੇ ਕਿ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ 'ਤੇ ਕੋਈ ਹਮਲਾ ਕਰ ਜਾਵੇ, ਇਸ ਤੋਂ ਮੈਂ ਮਰਿਆ ਜ਼ਿਆਦਾ ਚੰਗਾ ਸਮਝੂ ਆਪਦੇ ਆਪ ਨੂੰ। ਉਹਦੇ ਮਿੱਤਰ ਨੇ ਉਹਨੂੰ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਰੁਕਿਆ ਤਾਂ ਉਹਨੇ ਇੱਕ ਬਿਲਕੁਲ ਖੁੰਢੀ ਕਿਰਪਾਨ ਉਸ ਨੂੰ ਦੇ ਦਿੱਤੀ। ਉਹ ਸਿੰਘ ਦੇ ਗਲ ਵਿੱਚ ਆਪਦੀ ਪੱਟੀ ਬੰਨ੍ਹ ਕੇ ਬਾਂਹ ਪਾਈ ਹੋਈ ਸੀ, ਜ਼ਖਮੀ ਸੀਗਾ ਉਹ। ਉਸ ਹਾਲਾਤ 'ਚ ਹੀ ਉਹ ਭੀੜ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੀ ਮੇਨ ਗੇਟ 'ਤੇ ਪਹੁੰਚ ਗਿਆ। ਜਦੋਂ ਉੱਥੇ ਗੇਟ 'ਤੇ ਪਹੁੰਚਿਆ ਹੈਗਾ, ਉਸਨੇ ਦੇਖਿਆ ਕਿ ਵੀ ਭੀੜ ਬਿਲਕੁਲ ਆ ਰਹੀ ਹੈਗੀ ਆ। ਉਹਨੇ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਤੇ ਜੈਕਾਰਾ ਲਾਇਆ। ਉਸਨੇ ਆਖਿਆ ਕਿ ਠੀਕ ਆ, ਤੁਸੀਂ ਆ ਰਹੇ ਹੋ, ਮੈਨੂੰ ਪਤਾ ਵੀ ਹੁਣ ਤੁਸੀਂ ਹਮਲਾ ਕਰਨੇ 'ਚ ਮੇਰੀ ਜਾਨ ਵੀ ਜਾ ਸਕਦੀ ਆ, ਪਰ ਜਿਹੜਾ ਬੰਦਾ ਅੱਗੇ ਆਊਗਾ ਮੈਂ ਉਸਨੂੰ ਉਹ ਨਹੀਂ ਬਖਸ਼ਿਆ ਜਾਊਗਾ। ਤੋ ਵਾਹਿਗੁਰੂ ਦੀ ਐਸੀ ਕਲਾ ਵਰਤੀ। ਉਸ ਸਮੇਂ ਉੱਥੇ ਕੋਲਾ ਯੂਨੀਅਨ ਦੀਆਂ ਕਾਰਖਾਨਿਆਂ ਦੇ ਲੇਬਰ ਦੇ ਕੁਛ ਪੰਦਰਾਂ ਵੀਹ ਮੁਲਾਜ਼ਮ ਜਾ ਰਹੇ ਸੀਗੇ ਆਪਣੇ ਕੰਮ ਤੋਂ। ਉਹਨਾਂ ਨੇ ਦੇਖਿਆ ਕਿ ਇੱਕ ਸਿੱਖ ਇਕੱਲਾ ਖੜ੍ਹਾ ਅਤੇ ਭੀੜ ਉਹਨੂੰ ਬਿਲਕੁਲ ਮਾਰਨ ਵਾਸਤੇ ਤਿਆਰ ਖੜ੍ਹੀ ਹੈਗੀ, ਉਹਦੇ ਬਚਾਅ ਵਾਸਤੇ ਆ ਗਈ। ਉਹ ਪੰਦਰਾਂ ਵੀਹ ਬੰਦੇ ਆਉਣ ਨਾਲ ਭੀੜ ਡਰ ਕੇ ਪਿੱਛੇ ਮੁੜ ਗਈ, ਪਰ ਉਹ ਸਿੱਖ ਭੀੜ ਤੋਂ ਜਾਣ ਤੋਂ ਬਾਅਦ ਵੀ ਉੱਥੇ ਰਿਹਾ। ਉਸ ਤੋਂ ਬਾਅਦ ਇਲਾਕੇ ਦੀ ਸੰਗਤ ਇਕੱਠੀ ਹੋਈ। ਇਸੇ ਤਰ੍ਹਾਂ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਦੀ ਉਹਨਾਂ ਨੇ ਰੱਖਿਆ ਕੀਤੀ।